ਔਰ ਮਹਾਂਪੁਰਖਾਂ ਨੇ ਇਹ ਵੀ ਸਰਕਾਰ ਨੂੰ ਚੇਤਾਵਨੀ ਦਿੱਤੀ ਕਿ ਜੇ ਹਿੰਦੁਸਤਾਨ ਦੀਆਂ ਫੋਰਸਾਂ ਨੇ ਹਰਿਮੰਦਰ ਸਾਹਿਬ ਦੇ ਉੱਤੇ ਹਮਲਾ ਕੀਤਾ, ਅੰਦਰ ਪ੍ਰਵੇਸ਼ ਹੋਏ ਤੇ ਸਿੱਖ ਐਲਾਨੀਆ ਜੰਗ ਖਾਲਿਸਤਾਨ ਦੀ ਲੜਨਗੇ। ਸੋ ਖਾਲਸਾ ਜੀ, ਉਹਨਾਂ ਮਹਾਂਪੁਰਖਾਂ ਦੇ ਐਲਾਨੇ ਹੋਏ ਪ੍ਰੋਗਰਾਮ ਦੇ ਮੁਤਾਬਕ ਪੰਥਕ ਕਮੇਟੀ ਛੱਬੀ ਜਨਵਰੀ ਉੱਨੀ ਸੌ ਛਿਆਸੀ ਨੂੰ ਹੋਂਦ ਵਿੱਚ ਆਈ ਔਰ ਮਹਾਂਪੁਰਖਾਂ ਦੇ ਟੀਚੇ ਨੂੰ, ਸਿੱਖ ਕੌਮ ਦੇ ਟੀਚੇ ਨੂੰ ਪੂਰਾ ਕਰਨ ਵਾਸਤੇ ਅਸੀਂ ਵਚਨਬੱਧ ਹਾਂ ਔਰ ਇਸੇ ਕਰਕੇ ਸਰਕਾਰ ਨੂੰ ਪੰਥਕ ਕਮੇਟੀ ਤੋਂ ਖਤਰਾ ਹੈ। ਹਿੰਦੁਸਤਾਨ ਦੇ ਵਿੱਚ ਹਿੰਦੂ ਸਾਮਰਾਜ ਦਾ ਇੱਕ ਸੁਪਨਾ ਹੈ ਕਿ ਉੱਥੇ ਬ੍ਰਾਹਮਣਵਾਦ ਦਾ ਬ੍ਰਾਹਮਣਵਾਦ ਲਾਗੂ ਕਰਨਾ ਹੈ, ਬ੍ਰਾਹਮਣਵਾਦ ਦਾ ਬੋਲਬਾਲਾ ਕਰਨਾ ਹੈ। ਇਸੇ ਲਈ ਉੱਥੇ ਸਿੱਖਾਂ ਦਾ, ਮੁਸਲਮਾਨਾਂ ਦਾ, ਨਾਗਿਆਂ ਦਾ, ਮਿਜ਼ੋਆਂ ਦਾ ਤੇ ਦਲਿਤਾਂ ਦਾ ਖੂਨ ਪੀਤਾ ਜਾ ਰਿਹਾ ਹੈ। ਜਿਵੇਂ ਜੈਨ ਧਰਮ ਨੂੰ ਇਹਨਾਂ ਨੇ ਖਾਧਾ ਹੈ, ਇਸੇ ਪ੍ਰਕਾਰ ਬੁੱਧ ਧਰਮ ਨੂੰ ਖਾਧਾ ਹੈ, ਇਹ ਸਿੱਖਾਂ ਨੂੰ ਵੀ ਖਾਣਾ ਚਾਹੁੰਦੇ ਆ, ਇਹ ਦੂਜੀਆਂ ਕੌਮਾਂ ਨੂੰ ਵੀ ਖਾਣਾ ਚਾਹੁੰਦੇ ਆ। ਅਸੀਂ ਦੂਸਰੀਆਂ ਕੌਮਾਂ ਨੂੰ ਵੀ ਅਪੀਲ ਕਰਦੇ ਆ, ਉੱਠੋ, ਇਸ ਬ੍ਰਾਹਮਣਵਾਦ ਦੇ ਜੂਲੇ ਥੱਲੋਂ ਨਿਕਲਣ ਵਾਸਤੇ ਆਪਣੀ ਸ਼ਕਤੀ ਪੈਦਾ ਕਰੋ ਔਰ ਸਦਾ ਸਦਾ ਵਾਸਤੇ ਬ੍ਰਾਹਮਣਵਾਦ ਦੇ ਜੂਲੇ ਥੱਲੋਂ ਆਜ਼ਾਦ ਹੋ। ਅਸੀਂ ਤੁਹਾਡੇ ਨਾਲ ਆ, ਹਰ ਸਟੇਜ ਤੇ, ਹਰ ਮੌਕੇ, ਹਰ ਟਾਈਮ ਤੁਹਾਡੀ ਪਿੱਠ ਦੇ ਉੱਤੇ ਖੜੇ ਆ। ਆਓ ਸਾਡੀ ਬਾਂਹ ਦੇ ਨਾਲ ਬਾਂਹ ਫੜੋ, ਬਾਂਹ ਫੜਾਓ, ਮੋਢੇ ਨਾਲ ਮੋਢਾ ਜੋੜੋ ਤੇ ਰਲ ਕੇ ਹਿੰਦੁਸਤਾਨ ਦੇ ਵਿੱਚ ਬ੍ਰਾਹਮਣਵਾਦ ਦਾ ਜਨਾਜ਼ਾ ਕੱਢ ਸਕੀਏ। ਸੋ ਹਿੰਦੂ ਸਾਮਰਾਜ ਦੇ ਜ਼ੁਲਮ ਤੇ ਉੱਥੇ ਚੰਗੇਜ਼ ਖਾਨ ਦੇ ਜ਼ੁਲਮਾਂ ਨੂੰ ਵੀ ਮਾਤ ਪਾ ਗਏ ਹਨ। ਤੇ ਖਾਲਸਾ ਜੀ, ਸਿੱਖ ਇੱਕ ਕੌਮ ਹੈ, ਇੱਕ ਕੌਮ। ਕਲਗੀਧਰ ਸੱਚੇ ਪਾਤਸ਼ਾਹ ਜੀ ਨੇ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਤੱਕ ਦੋ ਸੌ ਚਾਲੀ ਕੁ ਸਾਲ ਦੇ ਸਮੇਂ ਦੇ ਵਿੱਚ ਸੱਚੇ ਪਾਤਸ਼ਾਹ ਨੇ ਸਾਨੂੰ ਹਰ ਪੱਖ ਤੋਂ ਮਜ਼ਬੂਤ ਕੀਤਾ ਹੈ। ਜਿਹੜੇ ਇਹ ਸਾਨੂੰ ਸਿੱਖਿਆ ਦਿੰਦੇ ਹਨ ਹਿੰਦੂਆਂ ਦੇ ਹਿੰਦੂ ਸਿੱਖ ਦਾ ਨੌ ਮਾਸ ਦਾ ਰਿਸ਼ਤਾ ਹੈ, ਖਾਲਸਾ ਜੀ ਬਿਲਕੁਲ ਝੂਠ ਬੋਲਦੇ ਨੇ, ਕੁਫਰ ਤੋਲਦੇ ਨੇ ਤੇ ਲੋਕਾਂ ਨੂੰ ਗੁੰਮਰਾਹ ਕਰਦੇ ਨੇ। ਖਾਲਸਾ ਜੀ, ਸਾਡਾ ਕੋਈ ਵੀ ਰਿਲੇਸ਼ਨ, ਸਬੰਧ ਨਹੀਂ ਰਲਦਾ ਹਿੰਦੂਆਂ ਦੇ ਨਾਲ। ਸਾਡੇ ਇਸ਼ਟ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਜਿਹਦੀ ਅਸੀਂ ਪੂਜਾ ਕਰਦੇ ਹਾਂ, ਸ੍ਰੀ ਅਕਾਲ ਪੁਰਖ ਦੀ ਅਸੀਂ ਪੂਜਕ ਹਾਂ। ਇਹ ਬ੍ਰਾਹਮਣ ਪਤਾ ਨਹੀਂ ਇਹਦੇ ਵੇਦ, ਸ਼ਾਸਤਰ, ਸਿਮਰਤੀਆਂ ਕਿਹਨੂੰ ਕਿਹਨੂੰ ਪੂਜਦੇ। ਕੋਈ ਸੰਧੂਰ ਭੁੱਕਦਾ ਫਿਰਦਾ ਹਨੂਮਾਨ ਨੂੰ, ਕੋਈ ਪਿੱਪਲਾਂ ਨੂੰ ਪਾਣੀ ਪਾਉਂਦਾ, ਕੋਈ ਕਿੱਕਰਾਂ ਨੂੰ ਪਾਉਂਦਾ ਏ, ਕੋਈ ਕੋਈ ਕਰਮ, ਕੋਈ ਵਿਸ਼ਨੂੰ ਦੀ ਪੂਜਾ ਕਰਦਾ ਏ, ਕੋਈ ਸ਼ਿਵਲਿੰਗ ਦੀ ਪੂਜਾ ਕਰਦਾ ਏ। ਖਾਲਸਾ ਜੀ, ਸਾਡੇ ਪੂਜਾ ਇਸ਼ਟ ਵੱਖਰਾ, ਪੂਜਿਆ ਅਸਥਾਨ ਤੀਰਥ ਵੱਖਰੇ। ਸਿੱਖਾਂ ਦਾ ਅੰਮ੍ਰਿਤ ਸਰ ਸਤਿਗੁਰ ਸਤਵਾਦੀ ਜਿਤ ਨਹਾਤੇ ਕਊਆ ਹੰਸ ਹੋਵੈ, ਰਾਮਦਾਸ ਸਰੋਵਰ ਨਹਾਤੇ ਜਿਤ ਉਤਰੇ ਪਾਪ ਕਮਾਤੇ। ਤੇ ਇਹਨਾਂ ਦਾ ਗੰਗਾ, ਗਿਆ, ਪ੍ਰਯਾਗ, ਪਤਾ ਹੀ ਨਹੀਂ ਕਿੰਨੇ ਕੁ ਤੀਰਥ ਤੇ ਕੀ ਕੀ ਇਹਨਾਂ ਦੀ ਹੈ। ਸਾਡਾ ਇਹਨਾਂ ਨਾਲ ਕੋਈ ਸੱਭਿਆਚਾਰ ਪੱਖ ਤੋਂ, ਧਾਰਮਿਕ ਪੱਖ ਤੋਂ ਜਾਂ ਇਸੇ ਪ੍ਰਕਾਰ ਪਹਿਰਾਵੇ ਪੱਖ ਤੋਂ, ਬੋਲੀ ਪੱਖ ਤੋਂ ਕੋਈ ਸਾਂਝ ਨਹੀਂ। ਇਹਨਾਂ ਦੀ ਹਿੰਦੂ ਹਿੰਦੀ ਹਿੰਦੁਸਤਾਨ ਤੇ ਸਾਡੀ ਬੋਲੀ ਹੈ ਗੁਰਮੁਖੀ ਪੰਜਾਬੀ। ਸਾਡਾ ਪਹਿਰਾਵਾ ਵੱਖਰਾ, ਸਾਡਾ ਬਾਣਾ ਵੱਖਰਾ, ਸਾਡੀ ਰਹਿਣੀ ਵੱਖਰੀ, ਸਾਡੀ ਕਹਿਣੀ ਵੱਖਰੀ। ਖਾਲਸਾ ਜੀ, ਸਾਡੇ ਸੰਸਕਾਰ ਵੱਖਰੇ, ਜਨਮ ਸੰਸਕਾਰ ਵੱਖਰਾ, ਅੰਮ੍ਰਿਤ ਸੰਸਕਾਰ ਵੱਖਰਾ।
ਆਨੰਦ ਕਾਰਜ ਸੰਸਕਾਰ ਵੱਖਰਾ ਔਰ ਅੰਤਮ ਸੰਸਕਾਰ ਵੱਖਰਾ। ਸਾਡਾ ਕੋਈ ਵੀ ਸੰਸਕਾਰ ਇਹਨਾਂ ਦੇ ਨਾਲ ਨਹੀਂ ਰਲਦਾ। ਅਸੀਂ ਇੱਕ ਅਕਾਲ ਦੇ ਮੰਨਣ ਵਾਲੇ ਹਾਂ। ਇਹਨਾਂ ਦੇ ਪਤਾ ਨਹੀਂ ਤੇਤੀ ਕਰੋੜ ਦੇਵਤੇ, ਨੌ ਕਰੋੜ ਦੇਵੀ, ਕਿੰਨਾ ਖਲਜਗਣ ਹੈ, ਕੋਈ ਪਤਾ ਨਹੀਂ ਇਹਨਾਂ ਦਾ ਲੱਗਦਾ। ਇਹ ਇੱਕ ਹਿੰਦੂ ਸਮਾਜ ਹੈ, ਸਿੱਖ ਇੱਕ ਕੌਮ ਹੈ। ਸਾਡਾ ਨਿਸ਼ਾਨਾ ਵੱਖਰਾ, ਸਾਡਾ ਕੌਮ ਦਾ ਤਰਾਨਾ ਵੱਖਰਾ। ਦੇਸ਼ ਸੇਵਾ ਬਰ ਮੋਹ ਇਹ ਹੈ, ਸ਼ੁਭ ਕਰਮਨ ਤੇ ਕਬਹੂ ਨਾ ਟਰੋ, ਨਾ ਡਰੋ ਅਰਸੋਂ ਜਬ ਜਾਏ ਲਰੋ, ਨਿਸ਼ਚੈ ਕਰੇ ਆਪਣੀ ਜੀਤ ਕਰੋ, ਔਰ ਸਿੱਖ ਹੋ ਆਪਣੇ ਹੀ ਮਨ ਕੋ, ਇਹ ਲਾਲਚ ਹੋਗਨ ਤਉ ਉਚਰੋ, ਜਬ ਆਪ ਕੀ ਔਦ ਨਿਦਾਨ ਬਣੇ, ਅਤਿ ਰਣ ਮੈਂ ਤਬ ਜੂਝ ਮਰੋ। ਸਾਡਾ ਤਰਾਨਾ ਵੱਖਰਾ ਹੈ, ਸਾਡਾ ਨਿਸ਼ਾਨਾ ਵੱਖਰਾ ਹੈ, ਸਾਡੇ ਨਿਸ਼ਾਨ ਵੱਖਰੇ ਹਨ। ਖਾਲਸਾ ਜੀ ਸਾਵਧਾਨ ਹੋਵੋ, ਸਾਡਾ ਇਹਨਾਂ ਨਾਲ ਕੋਈ ਰਿਸ਼ਤਾ ਨਹੀਂ। ਹਿੰਦੂ ਹਿੰਦੂਆਂ ਦਾ ਸਿੱਖਾਂ ਨਾਲ ਕੋਈ ਰਿਸ਼ਤਾ ਨਹੀਂ। ਅਸੀਂ ਜਟਾ ਜੂਟ ਕਛਹਿਰੇ ਦੇ ਧਾਰਨੀ, ਕਿਰਪਾਨ ਦੇ ਧਾਰਨੀ, ਇਹ ਜੰਜੂ ਦੇ ਧਾਰਨੀ, ਧੋਤੀ ਟੋਪੀ ਦੇ ਧਾਰਨੀ। ਸਿੱਖ ਦਸਤਾਰ ਸਜਾਉਂਦਾ ਹੈ। ਖਾਲਸਾ ਜੀ ਟੋਪੀ ਪਹਿਨਦੇ ਹਨ, ਅਸੀਂ ਸ੍ਰੀ ਸਾਹਿਬ ਪਹਿਨਦੇ ਹਾਂ, ਇਹ ਜੰਜੂ ਪਹਿਨਦੇ ਹਨ। ਅਸੀਂ ਕਛਹਿਰਾ ਪਹਿਨਦੇ ਹਾਂ, ਧੋਤੀ ਪਹਿਨਦੇ ਹਨ। ਅਸੀਂ ਜਟਾ ਜੂਟ ਹਾਂ ਤੇ ਇਹ ਰੁੰਡਤ ਮੁੰਡਤ ਹਨ। ਖਾਲਸਾ ਜੀ ਕੋਈ ਵੀ ਰਿਲੇਸ਼ਨ ਸੰਬੰਧ ਇਹਨਾਂ ਦੇ ਨਾਲ ਸਾਡਾ ਨਹੀਂ। ਨੌ ਮਾਸ ਦਾ ਰਿਸ਼ਤਾ ਸੀ ਹਿੰਦੂਆਂ ਦਾ, ਪਾਂਡਵਾਂ ਦਾ ਤੇ ਕੌਰਵਾਂ ਦਾ, ਪਰ ਜਦੋਂ ਹੱਕ ਦਬਾਏ ਗਏ ਉਦੋਂ ਖਾਲਸਾ ਜੀ ਮਹਾਂਭਾਰਤ ਦੇ ਮੁੱਢ ਵੱਜਦੇ ਹਨ, ਅਠਾਰਾਂ ਖੂਹਣੀਆਂ ਗਰਕ ਹੁੰਦੀਆਂ ਹਨ, ਪਰ ਹੱਕ ਲੈਣ ਵਾਲੇ ਫਿਰ ਵੀ ਆਪਣਾ ਹੱਕ ਲੈਂਦੇ ਨੇ। ਕੀ ਜਦੋਂ ਜ਼ੁਲਮ ਤੇ ਜ਼ਬਰ ਹੋਇਆ ਪਾਂਡਵਾਂ ਦੇ ਨਾਲ ਤੇ ਇੱਕੇ ਪਿਓ ਦੀ ਬੰਸ ਹੁੰਦਿਆਂ ਉਹਨਾਂ ਦਾ ਰਿਸ਼ਤਾ ਕਾਇਮ ਰਹਿ ਸਕਿਆ ਸੀ, ਤੇ ਸਾਡੀ ਤੇ ਕੋਈ ਸਾਂਝ ਹੀ ਨਹੀਂ ਇਹਨਾਂ ਦੇ ਨਾਲ। ਸੋ ਖਾਲਸਾ ਜੀ ਸਾਵਧਾਨ, ਇਸ ਪ੍ਰਚਾਰ ਤੋਂ ਗੁੰਮਰਾਹ ਨਹੀਂ ਹੋਣਾ। ਸੋ ਸਿੱਖ ਇੱਕ ਸੰਪੂਰਨ ਕੌਮ ਹੈ ਤੇ ਸੰਪੂਰਨ ਕੌਮ ਵਜੋਂ ਅਸੀਂ ਆਪਣੇ ਜਾਤ ਤੇ ਖੁਦ ਮੁਖਤਿਆਰ ਖਾਲਿਸਤਾਨ ਲਈ ਜੂਝ ਰਹੇ ਹਾਂ। ਹੱਕ ਹੱਕ ਆਦੇਸ਼ ਗੁਰੂ ਗੋਬਿੰਦ ਸਿੰਘ ਦਾ ਸਾਡਾ ਨਾਅਰਾ ਹੈ। ਆਪਣਾ ਹੱਕ ਲੈਣ ਵਾਲਿਆਂ ਨੂੰ ਰਾਜੀਵ ਸਰਕਾਰ ਅੱਤਵਾਦੀ ਪ੍ਰਚਾਰ ਰਹੀ ਹੈ, ਪਰ ਅੱਤਵਾਦੀ ਉਹ ਹਨ ਜਿਨ੍ਹਾਂ ਨੇ ਸਿੱਖਾਂ ਦੇ ਹੱਕ ਖੋਹ ਕੇ ਸਿੱਖਾਂ ਨੂੰ ਘਸਿਆਰੇ ਬਣਾਉਣ ਦਾ, ਸਿੱਖਾਂ ਨੂੰ ਮਜ਼ਦੂਰ ਬਣਾਉਣ ਦਾ ਯਤਨ ਜਾਰੀ ਕੀਤਾ ਰੱਖਿਆ ਹੋਇਆ ਹੈ। ਸੋ ਸਾਡਾ ਨਿਸ਼ਾਨਾ ਆਜ਼ਾਦ ਖਾਲਿਸਤਾਨ ਹੈ। ਸਾਡੀ ਹਿੰਦੁਸਤਾਨ ਨਾਲ ਕਦਾਚਿਤ ਕੋਈ ਗੱਲ ਨਹੀਂ ਹੋ ਸਕਦੀ ਤੇ ਫਤਿਹ ਪ੍ਰਾਪਤੀ ਤੱਕ ਸਾਡਾ ਜੰਗ ਜਾਰੀ ਰਹੇਗਾ। ਇਹ ਨਿਸ਼ਚਾ ਰੱਖਿਓ ਸਿੰਘੋ, ਨਿਸ਼ਚਾ। ਤੇ ਹੱਕ ਤੇ ਆਜ਼ਾਦੀ ਉੱਪਰ ਪਹਿਰਾ ਦੇਣ ਵਾਲੀਆਂ ਦੁਨੀਆ ਭਰ ਦੀਆਂ ਕੌਮਾਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਉਹ ਆਪਣਾ ਪਿਆਰ ਤੇ ਹਮਦਰਦੀ ਸਾਨੂੰ ਦੇਣ, ਅਸੀਂ ਵੀ ਤਾਂ ਕਿ ਆਪਣੀ ਕੌਮ ਨੂੰ ਸੁਰੱਖਿਅਤ ਧਾਰਮਿਕ ਪੱਖ ਤੋਂ, ਸੱਭਿਆਚਾਰਕ ਪੱਖ ਤੋਂ, ਆਰਥਿਕ ਪੱਖ ਤੋਂ, ਸਮਾਜਿਕ ਪੱਖ ਤੋਂ ਮਜ਼ਬੂਤ ਕਰ ਸਕੀਏ, ਅੱਗੇ ਵਧ ਸਕੀਏ। ਸਾਡੇ ਨੌਜਵਾਨਾਂ ਦੀਆਂ ਵੀ ਕੁਝ ਖਾਹਿਸ਼ਾਂ ਹਨ, ਉਹਨਾਂ ਦੀਆਂ ਵੀ ਆਕਾਸ਼ ਵਿੱਚ ਉਡਾਰੀਆਂ ਮਾਰਨ ਨੂੰ ਖਾਹਿਸ਼ਾਂ ਹਨ, ਉਹਨਾਂ ਦਾ ਵੀ ਜੀ ਬੁਲੰਦੀਆਂ ਤੇ ਪਹੁੰਚਣ ਨੂੰ ਕਰਦਾ ਹੈ। ਸਾਨੂੰ ਆਰਥਿਕ ਪੱਖ ਤੋਂ ਮਜ਼ਬੂਤ ਹੋਣਾ ਚਾਹੀਦਾ ਹੈ। ਸਾਡੀ ਫੌਜ ਦੇ ਵਿੱਚ ਕਿੱਥੇ ਗਿਣਤੀ ਸੀ, ਕਿੱਥੇ ਲੈ ਆਂਦੀ ਚਾਲੀ ਪਰਸੈਂਟ ਤੋਂ ਇੱਕ ਪਰਸੈਂਟ। ਕਿਹੜਾ ਕਿਹੜਾ ਜ਼ੁਲਮ ਖਾਲਸਾ ਜੀ, ਸਮਾਂ ਥੋੜਾ ਹੈ, ਦੱਸਿਆ ਨਹੀਂ ਜਾ ਸਕਦਾ ਕਿਹੜਾ ਕਿਹੜਾ ਹਿੰਦੁਸਤਾਨ ਨੇ, ਹਿੰਦੂਵਾਦ ਬ੍ਰਾਹਮਣਵਾਦ ਨੇ ਸਾਡੇ ਨਾਲ ਜ਼ੁਲਮ ਨਹੀਂ ਕੀਤਾ। ਸਿੱਖਾਂ ਨੂੰ ਜਰਾਇਮ ਪੇਸ਼ਾ ਕਰਾਰ ਦੇਣਾ, ਸਿੱਖਾਂ ਨੂੰ ਸਦਾ ਸਦਾ ਵਾਸਤੇ ਹਿੰਦੂ ਧਰਮ ਵਿੱਚ ਜਜ਼ਬ ਕਰਨਾ ਇਹਨਾਂ ਦੇ ਮਨਸੂਬੇ ਹਨ, ਇਹ ਅਸੀਂ ਪੂਰੇ ਨਹੀਂ ਹੋਣ ਦਿਆਂਗੇ। ਸੋ ਖਾਲਸਾ ਜੀ, ਆਖਿਰ ਵਿੱਚ ਮੈਂ ਆਪ ਨੂੰ ਸਮੂਹ ਸੰਗਤਾਂ ਇੱਥੇ ਜੁੜੀਆਂ ਹੋਏ ਅਪੀਲ ਕਰਨੀ ਚਾਹੁੰਦਾ, ਇੱਕ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਖਾਲਸਾ ਜੀ, ਸਿੱਖ ਨੌਜਵਾਨ ਪੰਜਾਬ ਵਿੱਚ ਖੂਨ ਡੋਲ੍ਹ ਰਹੇ ਹਨ, ਖੂਨ।
ਆਜ਼ਾਦੀ ਮੁੱਲ ਮੰਗਦੀ ਹੈ ਤੇ ਸਿੱਖ ਨੌਜਵਾਨ ਪੰਜਾਬ ਦੇ ਵਿੱਚ ਬੈਠਾ ਖੂਨ ਦੇ ਰਿਹਾ ਹੈ, ਹਿੰਦੁਸਤਾਨ ਦੀਆਂ ਫੋਰਸਾਂ ਦੇ ਜ਼ੁਲਮ ਦਾ ਸ਼ਿਕਾਰ ਹੋ ਰਿਹਾ ਹੈ। ਨੌਜਵਾਨਾਂ ਦਾ ਉੱਥੇ ਸ਼ਿਕਾਰ ਖੇਡਿਆ ਜਾ ਰਿਹਾ ਹੈ। ਹਜ਼ਾਰਾਂ ਦੇ ਵਿੱਚ ਸੀਆਰਪੀ ਖੇਤਾਂ ਦੇ ਵਿੱਚ ਫਿਰਦੀ ਹੈ, ਬਾਈਕਾਂ ਦੇ ਉੱਤੇ ਜਾਂਦੀ ਹੈ ਤੇ ਸਿੱਖਾਂ ਦਾ ਉੱਥੇ ਕਤਲਾਮ ਹੋ ਰਿਹਾ ਹੈ। ਸਿੱਖ ਨੌਜਵਾਨਾਂ ਦਾ ਖੂਨ ਹਰ ਘਰ ਦੇ ਵਿੱਚ, ਹਰ ਗਲੀ ਦੇ ਵਿੱਚ, ਹਰ ਬਾਜ਼ਾਰ ਦੇ ਵਿੱਚ, ਹਰ ਸ਼ਹਿਰ ਦੇ ਵਿੱਚ ਡੋਲ੍ਹਿਆ ਜਾ ਰਿਹਾ। ਤੋ ਖਾਲਸਾ ਜੀ, ਜਿੱਥੇ ਸਿੱਖ ਨੌਜਵਾਨ ਪੰਜਾਬ ਦੇ ਵਿੱਚ ਆਪਣੇ ਦਰ ਘਰ ਲਈ ਜੂਝ ਰਹੇ ਹਨ, ਖੂਨ ਡੋਲ੍ਹ ਰਹੇ ਹਨ, ਉੱਥੇ ਵਿਦੇਸ਼ਾਂ ਵਿੱਚ ਬੈਠੀ ਖਾਲਸਾ ਸਾਧ ਸੰਗਤ ਜੀ, ਕੋਈ ਤੁਹਾਡਾ ਵੀ ਫਰਜ਼ ਬਣਦਾ ਹੈ।